ਮੇਰਾ ਭਾਈ ਨਾਮ ਸੰਦੀਪ ਜੀ। ਮੇਰੀ ਸੋ ਭੈਣ ਸਿਸਟਰ ਦੇ ਸਹੁਰੇ ਪਰਿਵਾਰ ਨੇ ਬਹੁਤ ਮਾਰ ਕੁੱਟ ਕਰਕੇ ਮੇਰੀ ਭੈਣ ਦੀ ਡੈਥ ਕਰਤੀ ਏ।
ਕਿੱਥੇ ਵਿਆਹੀ ਸੀ?
ਅਜਨਾਲੇ ਸਰ।
ਠੀਕ ਹੈ, ਕਿੰਨਾ ਟਾਈਮ ਹੋ ਗਿਆ ਸੀ ਵਿਆਹ ਨੂੰ?
ਸਰ ਤੇਰਾਂ ਸਾਲ ਹੋ ਗਏ ਏ।
ਕਾਰਨ ਕੀ ਹੈ?
ਕਾਰਨ ਸਰ ਦਾਜ ਤੋਂ ਤੰਗ ਕਰਦੇ ਕੀ ਤੇ ਮੁੰਡਾ ਨਸ਼ੇ ਨੁਸ਼ੇ ਕਰਦਾ ਕੀ, ਇਹਦੇ ਲਾਰ ਲੜਾਈ ਚੱਲਦੀ ਰਹਿੰਦੀ ਕਿ ਇਹਨਾਂ ਦੀ। ਹਰ ਵਾਰੀ ਮੇਰੀ ਭੈਣ ਆ ਜਾਂਦੀ ਆ, ਸਹੁਰਾ ਪਰਿਵਾਰ ਮਨਾ ਕੇ ਲੈ ਜਾਂਦਾ ਜੀ ਇਹਨਾਂ ਨੂੰ।
ਠੀਕ ਹੈ।
ਹਾਂਜੀ, ਤੇ ਸ- ਮੁੰਡਾ ਸਰ ਆਟੋ ਚਲਾਉਂਦਾ ਜੀ।
ਮੁੰਡਾ ਕੀ ਕਰਦਾ ਸੀ?
ਹਾਂਜੀ।
ਆਟੋ ਚਲਾਉਂਦਾ ਸੀ।
ਹਾਂਜੀ।
ਠੀਕ ਹੈ, ਦਾਜ ਦੇ ਵਿੱਚ ਕੀ ਮੰਗਦੇ ਸੀ ਤਾਂ?
ਸਰ ਦਾਜ ਚ ਕਰੇ ਇਹਨਾਂ ਨੇ ਚਾਂਦੀ ਚਾਹੀਦੀ, ਸੋਨਾ ਚਾਂਦੀ ਚਾਹੀਦਾ ਕਿ ਕਦੇ ਬੁਲਟ ਲੈਣਾ ਜੀ ਮੋਟਰਸਾਈਕਲ, ਇਸ ਵਾਰ ਕਾਰ ਮੰਗਦੇ ਕਿ ਸਰ ਜੇ ਤੋਂ ਆ- ਹਾਂਜੀ ਸਰ, ਝਗੜਾ ਹੁੰਦਾ ਕਿ ਤੇ ਸਾਡੇ ਕੋਲ ਆ ਜਾਂਦੀ ਕਿ ਲੜਕੀ, ਅਸੀਂ ਰਾਜੀਨਾਮਾ ਕਰਵਾ ਕੇ ਫਿਰ ਲੈ ਜਾਂਦੀ ਕੀ ਸਾਡੇ ਕੋਲ।
ਪਹਿਲਾਂ ਵੀ ਇਹਨਾਂ ਦਾ ਕੋਈ ਝਗੜਾ ਹੁੰਦਾ ਸੀ? ਹੁਣ ਮੰਗ ਕੀ ਕਰਦੇ?
ਮੰਗ ਸਰ ਸਾਨੂੰ ਇਨਸਾਫ ਚਾਹੀਦਾ। ਜਿਹੜੀ ਆ ਇਹਨਾਂ ਨੇ ਕਿਹਾ ਕਿ ਲੜਕੀ ਨੇ ਕੁਝ ਖਾਧਾ, ਪਰ ਇਹਨਾਂ ਲੜਕੀ ਦੇ ਸਰੀਰ ਤੇ ਤੁਸੀਂ ਫੋਟੋਆਂ ਦੇਖ ਸਕਦੇ ਹੋ, ਬੜਾ ਇਹਨਾਂ ਨੇ ਨਿਸ਼ਾਨ ਪਾਇਆ ਮਾਰ ਕੁੱਟ।
ਠੀਕ।
ਹਾਂਜੀ ਸਰ।
ਹਾਂਜੀ ਭਾਈ, ਕੀ ਨਾਂ ਜੀ ਆਪਣਾ ਤੇ ਕੀ ਮੈਟਰ ਹੋਇਆ?
ਸਰ, ਮੇਰਾ ਨਾਮ ਹੈ ਅਜੇ ਅਤੇ ਸਰ ਜਿਹੜੀ ਮੇਰੀ ਛੋਟੀ ਭੈਣ ਹੈਗੀ ਸੀ ਅਤੇ ਸਰ ਉਹਦਾ ਹਸਬੈਂਡ ਜਿਹੜਾ ਹੈਗਾ ਸੀ ਨਾ, ਉਹ ਚਲਾਉਂਦਾ ਆਟੋ ਅਤੇ ਉਹਦਾ ਪਿਓ ਹੈਗਾ ਸੀ, ਉਹ ਏ ਆਈ ਸੀ ਹੈਗਾ ਸੀ। ਅਤੇ ਕੋਈ ਤਾਂ ਕੋਈ ਸਾਨੂੰ ਤੰਗ ਕਰਦੇ ਸੀ, ਕੋਈ ਤਾਂ ਕੋਈ ਚੀਜ਼ ਸਾਨੂੰ ਦਿਓ ਡਿਮਾਂਡ, ਯਾਨੀ ਕੋਈ ਤਾਂ ਕੋਈ ਚੀਜ਼ ਪਾਉਣਾ, ਮੁੰਦਰੀ ਦਿਓ, ਕਦੇ ਚੈਨੀ ਪਾਓ, ਕਦੇ ਬੁਲਟ ਦਿਓ, ਕਦੇ ਕਾਰ ਦਿਓ। ਸਰ, ਆਪਾਂ ਤਾਂ ਆਪਣੀ ਹੈਸੀਅਤ ਦੇ ਹਿਸਾਬ ਨਾਲ ਜੋ ਵੀ ਸਾਡੇ ਕੋਲ ਸਰਦਾ ਸੀ, ਆਪਾਂ ਉਹ ਦਿੱਤਾ ਇਹਨਾਂ ਨੂੰ। ਮਗਰ ਇਹਨਾਂ ਦੀ ਡਿਮਾਂਡ ਇੱਦਾਂ ਦੀ ਹੈਗੀ ਸੀ ਜਿਹੜੀ ਨਹੀਂ ਪੂਰੀ ਹੁੰਦੀ ਸੀ ਸਾਡੇ ਕੋਲ। ਜਦੋਂ ਨਾ ਪੂਰੀ ਹੋਏ, ਸਾਡੀ ਕੁੜੀ ਨੂੰ ਕੁੱਟ-ਕੁੱਟ ਕੇ ਭੇਜ ਦਿੰਦੇ ਸੀ ਸਾਡੇ ਕੋਲ। ਅਤੇ ਬਾਅਦ 'ਚੋਂ ਫਿਰ ਹਫ਼ਤੇ ਬਾਅਦ ਜਦੋਂ ਉਹਨਾਂ ਨੂੰ ਚੀਜ਼ ਮਾੜੀ ਜਿਹੀ ਜੋ ਵੀ ਭਾਵੇਂ ਹਲਕੀ ਭਾਵੇਂ ਪਤਲੀ ਦਿੰਦੇ ਸੀ, ਫਿਰ ਹਫ਼ਤੇ ਬਾਅਦ ਲੈ ਜਾਂਦੇ ਸੀ। ਫਿਰ ਉਸ ਤੋਂ ਬਾਅਦ ਹਫ਼ਤੇ ਬਾਅਦ ਫਿਰ ਕੁੱਟ ਕੱਟ ਕੇ ਫਿਰ ਸਾਨੂੰ ਭੇਜ ਦਿੰਦੇ ਸੀ।
ਹੁਣ ਅੱਜ ਕੀ ਹੋਇਆ?
ਸਰ, ਅੱਜ ਇਹੀ ਹੋਇਆ ਹਸਪਤਾਲ 'ਚ ਸਾਨੂੰ ਸਾਡੀ ਕੁੜੀ ਨੂੰ ਕਹਿੰਦੇ ਕਿ ਤੁਹਾਡੀ ਕੁੜੀ ਪੂਰੀ ਹੋ ਗਈ ਦੀ, ਪੂਰੀ ਵੀ ਨਹੀਂ, ਮਰ ਗਈ ਏ ਅੱਠ ਕੁ ਵਜੇ। ਅਤੇ ਉਸ ਤੋਂ ਬਾਅਦ ਸਾਨੂੰ ਕਹਿੰਦੇ ਕਿ ਤੁਹਾਡੀ ਕੁੜੀ ਪੂਰੀ ਹੋ ਗਈ ਅਤੇ ਤੁਸੀਂ ਆਣ ਕੇ ਦ- ਲੈ ਜਾਓ। ਜਦੋਂ ਆਪਾਂ ਹਸਪਤਾਲ ਪਹੁੰਚੇ, ਇਹ ਸਾਰੇ ਫਰਾਰ ਹੋ ਗਏ।
ਤੇ ਪੁਲਿਸ ਨੂੰ ਕੰਪਲੇਂਟ ਕੀਤੀ?
ਹਾਂਜੀ, ਕੀਤੀ ਜੀ।
ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ?
ਸਰ, ਹਜੇ ਤਾਂ ਸਾਨੂੰ ਕੋਈ ਨਜ਼ਰ ਨਹੀਂ ਆਉਂਦਾ ਪਿਆ ਜੀ।
ਤੁਸੀਂ ਮੰਗ ਕੀ ਕਰਦੇ?
ਸਰ, ਸਾਨੂੰ ਇਨਸਾਫ ਚਾਹੀਦਾ ਜੀ।
ਠੀਕ ਹੈ। ਹਾਂਜੀ ਸਰ, ਕੀ ਕੰਪਲੇਂਟ ਆਈ ਇਹਨਾਂ ਦੇ ਜੋ ਇਹਨਾਂ ਦੇ ਦੋਸ਼ ਲਗਾਏ ਜਾ ਰਹੇ?
ਸਰ, ਕੀ ਮਾਮਲਾ ਜੀ?
ਕੰਪਲੇਂਟ ਤੁਸੀਂ ਥਾਣੇ ਆ ਜਾਓ, ਜਿਹੜੀ ਵੀ ਹੈਗੀ ਉੱਥੇ ਐਸ ਐਚ ਓ ਸਾਹਿਬ ਨਾਲ ਗੱਲ ਕਰਕੇ ਤੁਹਾਨੂੰ ਦਿੱਤੀ ਜਾਊਗੀ।
ਸਰ, ਤੁਸੀਂ ਆਏ ਜੇ ਪੋਸਟਮਾਰਟਮ ਕਰਾਉਣ
ਸਰ, ਮੌਕੇ ਤੇ ਆਏ ਜੇ
ਹਾਂ,
ਲੜਕੀ ਦਾ, ਤੁਸੀਂ ਮੌਕੇ ਤੇ ਆਏ
ਪੋਸਟਮਾਰਟਮ ਕਰਾਉਣ।
ਐਫ ਆਈ ਆਰ ਦਰਜ ਵਾ ਇਹਨਾਂ ਦੇ।
ਜੇ, ਤੁਸੀਂ ਦੱਸ ਕੀ ਕਾਰਨ ਕੀ ਹੈ ਕੁੜੀ ਨਾਲ ਕਹਿੰਦੇ ਸਹੁਰੇ ਪਰਿਵਾਰ?
ਕਾਰਨ ਲੜਾਈ ਝਗੜਾ ਹੋਇਆ।
ਠੀਕ ਹੈ, ਤੇ ਸਹੁਰੇ ਪਰਿਵਾਰ ਵੱਲੋਂ ਕਹਿ ਰਹੇ ਵੀ ਉਹਨਾਂ ਵੱਲੋਂ ਕੁੜੀ ਨੂੰ ਮਾਰਿਆ ਗਿਆ ਜੀ।
ਆਹੋ, ਜੋ ਵੀ ਕੰਪਲੇਂਟ ਇਹਨਾਂ ਦੀ, ਐਫ ਆਈ ਆਰ ਦਰਜ ਹੋ ਗਈ ਆ ਇਹਨਾਂ ਦੀ।
ਪਰਿਵਾਰ ਦੇ ਕਿੰਨੇ ਮੈਂਬਰਾਂ ਦੇ ਉੱਤੇ ਐਫ ਆਈ ਆਰ ਦਰਜ ਹੋਈ?
ਉਹ ਤੁਸੀਂ ਉੱਥੇ ਆ ਜਾਓ ਥਾਣੇ।
ਸਰ, ਤੁਸੀਂ ਮੌਕੇ ਤੇ
ਹਾਂ
ਸਰ ਤੁਸੀਂ
ਆਏ ਜੇ, ਤੁਸੀਂ ਦੱਸ ਦਿਓ ਮੌਕੇ ਮਾੜਾ ਜਿਹਾ।
ਹਾਂ, ਮੌਕੇ 'ਤੇ ਐਫ ਆਈ ਆਰ ਦਰਜ ਹੋ ਗਈ, ਮੈਂ ਕਿਹਾ ਐਫ ਆਈ ਆਰ ਨੰਬਰ ਚਲ
ਕਿੰਨੇ ਮੈਂਬਰਾਂ ਦੇ ਐਫ ਆਈ ਆਰ ਦਰਜ ਹੋਈ, ਨਹੀਂ ਦੱਸ ਦਿਓ ਪਲੀਜ਼ ਕਰਕੇ।
ਉਹ ਜਿੰਨੇ 'ਤੇ ਇਹਨਾਂ ਕੰਪਲੇਂਟ ਦਿੱਤੀ ਹੈ, ਐਫ I R ਦਰਜ ਹੋ ਗਈ।
ਉਹ ਕਹਿੰਦੇ ਵੀ ਉਹ ਉਹ ਕਹਿੰਦੇ ਵੀ ਉਹਦੇ ਸਹੁਰੇ ਵੱਲੋਂ ਤੇ ਸੱਸ ਵੱਲੋਂ ਵੀ ਕੁੱਟਮਾਰ ਕੀਤੀ ਜਾਂਦੀ, ਉਹ ਵੀ ਨਾਮਜ਼ਦ ਕੀਤੇ ਗਏ ਜੇ ਐਫ ਆਈ ਆਰ ਦੇ ਵਿੱਚ।
ਉਹ ਭਾਅ ਜੀ, ਤੁਸੀਂ ਉੱਥੇ ਆਣ ਕੇ ਗੱਲ ਕਰ ਲਿਓ। ਬਾਕੀ ਐਫ ਆਈ ਆਰ ਦਰਜ ਹੋ ਗਈ ਹੈ ਇਹਨਾਂ ਦੇ ਉੱਤੇ, ਬਾਕੀ ਜੋ ਵੀ ਬਣਦੀ ਕਾਰਵਾਈ ਇਹਨਾਂ ਦੀ ਕੀਤੀ ਗਈ ਹੈ।
ਤੁਸੀਂ ਇਹ ਮੌਕੇ ਦੇ ਉੱਤੇ ਆਏ, ਪੋਸਟਮਾਰਟਮ ਕਰਾਉਣ ਆਏ ਜੀ?
ਹਾਂ, ਮੈਂ ਪੋਸਟਮਾਰਟਮ ਕਰਵਾ ਕੇ ਡੈੱਡ ਬੋਡੀ ਇਹਨਾਂ ਦੇ ਹਵਾਲੇ ਕਰ ਦੇਣੀ ਬਸ।